ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਖੜੇ ਆ ਅੱਜ ਸ਼ਰਮੇ ਬਾਈ ਦੇ ਘਰੇ ਤੇ ਆਪਾਂ ਇੱਕ ਨਵੀਂ ਵੀਡੀਓ ਨਾਲ ਤੁਹਾਡਾ ਸਵਾਗਤ ਕਰਦੇ ਹਾਂ। ਤੇ ਇੱਕ ਤੁਹਾਨੂੰ ਦਿਖਾਉਣਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਤੇ ਇੱਕ ਦਿਖਾਉਣਾ ਆਪਾਂ ਤੁਹਾਨੂੰ ਛੱਤੀ ਤੀਹ ਤੇ ਮਿਲਾਉਣਾ ਸ਼ਰਮਾ ਜੀ ਨਾਲ। ਹੋਰ ਜੀ ਸ਼ਰਮਾ ਜੀ, ਕੀ ਹਾਲ ਚਾਲ?
ਕੀ ਹਾਲ ਆ ਬਾਈ?
ਵਧੀਆ ਜੀ, ਤੁਸੀਂ
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ। ਤੇ ਅੱਜ ਆਪਾਂ ਰਾਤ ਦੋ ਟਰੈਕਟਰ ਲਿਆਂਦੇ ਵੀਰੇ, ਅੱਠ ਸੌ ਪਚਵੰਜਾ ਅਠਾਰਾਂ ਮਾਡਲ, ਹਾਉਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨਲ ਉੱਨੀ ਮਾਡਲ। ਠੀਕ ਹੈ ਗੱਲ, ਦੋਨੇ ਟਰੈਕਟਰਾਂ ਦੇ ਵਿੱਚ ਪੁਰਾਣੇ ਟਰੈਕਟਰ ਕੱਟੇ ਜਾਣਗੇ, ਲੋਨ ਫਾਈਨੈਂਸ ਹੋ ਜਾਣਗੇ ਬਾਈ। ਠੀਕ ਹੈ ਗੱਲ, ਸਭ ਤੋਂ ਪਹਿਲਾਂ ਦਿਖਾਉਂਦੇ ਆ ਜਸਪ੍ਰੀਤ ਆਪਾਂ
ਸਵਰਾਜ
ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ ਜੀ।
ਇਹ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਆ।
ਠੀਕ।
ਠੀਕ ਹੈ ਗੱਲ, ਟੌਪ ਮਾਡਲ ਆ, ਚਾਰੇ ਟਾਇਰ ਬਿਲਕੁਲ ਨਵੇਂ ਆ, ਚਾਰੇ ਗੁਡੀਅਰ ਦੇ ਟਾਇਰ ਆ ਵੀਰੇ, ਕੋਈ ਦੇਸੀ ਕੰਪਨੀ ਨੇ। ਪਿਛਲੇ ਚੌਦਾਂ ਲਿਆ, ਮੂਹਰਲੇ ਸੱਤ ਪੰਜਾਹ ਸੋਲਾਂ ਲਿਆ। ਜਸਪ੍ਰੀਤ ਚਾਰੇ ਪਾਸੋਂ ਦਿਖਾ ਦੇ ਬਾਈ, ਆਪਾਂ ਦੋ ਹੀ ਟਰੈਕਟਰ ਦਿਖਾਉਣੇ ਇਸ ਵੀਡੀਓ ਦੇ ਵਿੱਚ। ਤੇ ਗੇਅਰ ਇੰਜ ਦਾ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਵੀਰੇ। ਤੇ ਆਪਾਂ ਬਾਈ ਜੀ ਰਾਤ ਹੀ ਲੈ ਕੇ ਆਏ ਆ, ਮੈਂ ਤੁਹਾਨੂੰ ਝੂਠ ਮਾਰੀ ਹੈ ਕਿ ਉਹਦਾ ਕੋਈ ਫਾਇਦਾ ਨਹੀਂ ਹੈਗਾ ਕਿ ਆਏ ਆ ਫਲਾਨਾ ਧਿਉਂਕਾ ਤਗੜਾ ਹਨਾ, ਕੀ ਗਲਤ ਗਲਤ ਆ ਜਸਪ੍ਰੀਤ?
ਸਹੀ ਗੱਲ, ਸਹੀ ਗੱਲ।
ਤੇ ਅਠਾਰਾਂ ਮਾਡਲ ਆ, ਟਰੈਕਟਰ ਦੇਵਾਂਗੇ ਬਾਈ ਆਪਾਂ ਇਹ ਸਾਢੇ ਪੰਜ ਲੱਖ ਰੁਪਏ ਦਾ।
ਸਾਢੇ ਪੰਜ ਲੱਖ, ਠੀਕ ਹੈ।
ਡੰਡਾ, ਫੱਟੀ, ਛਤਰੀ ਸਾਰਾ ਸਮਾਨ ਨਾਲ ਮਿਲੂਗਾ ਜੀ।
ਨਾਲ
ਜੇ ਕੋਈ ਵੀਡੀਓ ਦੇ ਵਿੱਚ ਹਾਂ ਦੇ ਯਾਰ ਆਹ ਚੀਜ਼ਾਂ ਵੀ ਨਹੀਂ ਲਈਆਂ, ਆਹ ਦੇਖ ਲੈ ਯਾਰ ਕੀ ਲਊ ਇਹਦੇ ਤੋਂ ਯਾਰ ਬਾਈ ਯਾਰ।
ਸਹੀ ਗੱਲ ਟੈਗ ਜਿਹੇ ਲੱਗੇ ਹੋਏ ਆ।
ਠੀਕ ਆ, ਟਾਇਰ ਬਿਲਕੁਲ ਨਵੇਂ ਆ, ਕਿ ਟਾਇਰ ਆ ਜਦੋਂ ਸੱਤਰ ਪਝੱਤਰ ਪੈਸੇ ਰਹਿ ਜਾਂਦੇ ਆ ਸਾਨੂੰ, ਸੱਤਰ ਕੁ ਪੈਸੇ ਰਹਿ ਜਾਂਦੇ ਉਦੋਂ ਪਾਉਣੇ ਪੈਂਦੇ ਆ।
ਹਾਂ। ਹਾਂ,
ਥੋੜੇ ਟਾਇਰ ਸੋਹਣੇ, ਟਰੈਕਟਰ ਸੋਹਣਾ ਨਹੀਂ ਲੱਗਦਾ ਬਾਈ।
ਹਾਂ,
ਠੀਕ ਹੈ ਗੱਲ, ਡਬਲ ਡਿਸਟ੍ਰੀਬਿਊਟਰ ਹੈ ਜਸਪ੍ਰੀਤ।
ਹਾਂ ਦੇਖੋ।
ਠੀਕ ਹੈ, ਤੇ ਉਦੋਂ ਬਾਅਦ ਆ ਗਿਆ ਜਸਪ੍ਰੀਤ ਹਾਉਲੈਂਡ।
ਹਾਲੈਂਡ ਛੱਤੀ ਤੀਹ।
ਮੇਰੇ ਭਰਾ ਕਮੈਂਟ ਕਰਦੇ ਹੁੰਦੇ ਸੀ ਕਿ ਯਾਰ ਸ਼ਰਮਾ ਟਰੈਕਟਰ ਲਿਆ ਹਾਉਲੈਂਡ, ਤੇ ਬਾਈਆਂ ਦੀ ਡਿਮਾਂਡ ਤੇ ਲਿਆਂਦਾ ਹਾਉਲੈਂਡ।
ਹਾਂ। ਜਮਾਂ ਸਹੀ ਗੱਲ ਹੈ।
ਦੋ ਹਜ਼ਾਰ ਉੱਨੀ ਮਾਡਲ ਆ ਇਹ। ਫਾਈਬਰ ਦੀ ਛਤਰੀ ਓਰੀਜਨਲ ਕੰਪਨੀ ਦੀ ਆ, ਜਿਹੜੀ ਕੰਪਨੀ ਵੱਲੋਂ ਆਉਂਦੀ ਆ, ਤੇ ਮਤਲਬ ਦੇਸੀ ਨਹੀਂ ਹੈਗੀ।
ਹੂੰ।
ਟੌਪ ਮਾਡਲ ਟਰੈਕਟਰ ਆ, ਪਚਵੰਜਾ ਐਚ ਪੀ ਦੇ ਵਿੱਚ ਆ। ਤੇ ਚਾਰੇ ਪਾਸੋਂ ਦਿਖਾ ਦੇ ਜਸਪ੍ਰੀਤ, ਮੈਂ ਦੇਖਦਾ ਇਹਦਾ ਮਾਰਕਾ। ਤੇ ਪੁਰਾਣਾ ਕੱਟਿਆ ਜਾਊਗਾ ਜੀ, ਲੋਨ ਫਾਈਨੈਂਸ ਹੋ ਜਾਊਗਾ।
ਦੇਖੋ ਚਾਰੇ ਪਾਸੇ। ਠੀਕ।
ਡੰਡਾ, ਫੱਟੀ, ਛਤਰੀ ਸਾਰਾ ਸਮਾਨ ਨਾਲ ਆ ਬਾਈ।
ਹਾਂ।
ਠੀਕ ਹੈ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਾਓ। ਡਬਲ ਡਿਸਟ੍ਰੀਬਿਊਟਰ ਟਰੈਕਟਰ ਹੈ ਜੀ। ਪੂਰੇ ਲਿਆ ਜਸਪ੍ਰੀਤ ਕੈਮਰਾ ਵੀਰੇ।
ਆਹ ਦੇਖ, ਟੈਂਪੈਸਟੀ ਜੈਕ ਲੱਗਿਆ ਹੋਇਆ ਕੰਪਨੀ ਦਾ, ਡਬਲ ਡਿਸਟ੍ਰੀਬਿਊਟਰ,
ਠੀਕ ਹੈ, ਠੀਕ ਹੈ।
ਟੌਪ ਮਾਡਲ ਟਰੈਕਟਰ ਆ। ਪਿਛਲੇ ਟਾਇਰ ਐਮਆਰਐਫ ਦੇ ਆ, ਚਾਰੇ ਟਾਇਰ ਐਮਆਰਐਫ ਦੇ ਆ।
ਹੂੰ ਹੂੰ ਐਮ ਆਰ ਐਫ ਦੇ ਮਾਰਕਾ।
ਠੀਕ ਹੈ ਗੱਲ ਬਾਈ। ਤੇ
ਕੁੱਲ ਮਿਲਾ ਕੇ ਚਮਕਦਾ ਟਰੈਕਟਰ ਪੂਰਾ ਸੋਹਣਾ ਟਰੈਕਟਰ ਆ।
ਪੂਰਾ ਸੋਹਣਾ ਟਰੈਕਟਰ ਆ ਯਾਰ ਬਾਈ, ਆਪਦਾ ਤਸੱਲੀ ਕਰਕੇ ਲੈ ਕੇ ਜਾਓ, ਆਪਾਂ ਤਾਂ ਇਹ ਗੱਲ ਕਹਿੰਦੇ ਆ ਬਾਈ।
ਹੂੰ ਹੂੰ
ਤੇ ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ ਜਸਪ੍ਰੀਤ।
ਠੀਕ ਹੈ ਜੀ।
ਦੋ ਹਜ਼ਾਰ ਉੱਨੀ ਮਾਡਲ ਆ, ਛੇ ਪਚਾਸੀ ਡਿਮਾਂਡ ਆ।
ਹੂੰ
ਟਰੈਕਟਰ ਦੇਵਾਂਗੇ ਜਸਪ੍ਰੀਤ ਆਪਾਂ ਇੱਕੋ ਰੇਟ ਜੈਸ ਨੂੰ ਹੀ ਹੈ ਤਾਂ ਬਾਈ, ਇਦੋਂ ਬਾਅਦ ਤਾਂ ਰੱਬ ਦਾ ਨਾਂ ਹੀ ਆਪਣੇ ਕੋਲੇ।
ਹੂੰ ਹੂੰ
ਪੂਰੇ ਛੇ ਲੱਖ ਰੁਪਏ ਦਾ।
ਪੂਰੇ ਛੇ ਲੱਖ ਦਾ ਜੀ, ਠੀਕ ਹੈ ਜੀ।
ਠੀਕ ਹੈ ਗੱਲ ਬਾਈ। ਆਪਣੇ ਕੋਲੇ ਟਰੈਕਟਰ ਹੋਰ ਵੀ ਕਾਫੀ ਖੜੇ ਆ ਬਾਈ, ਜਿਵੇਂ ਸੋਨਾਲੀਕਾ ਖੜਾ ਬਾਈ, ਤੇ ਸੋਨਾਲੀਕਾ ਖੜਾ ਬਾਈ, ਸੱਤ ਸੌ ਚੁਤਾਲੀ ਖੜਾ, ਅੱਠ ਸੌ ਪਚਵੰਜਾ ਇੱਕ ਹੋਰ ਖੜਾ, ਚੌਦਾਂ ਮਾਡਲ ਆ।
ਹੂੰ ਹਾਂ
ਕਾਫੀ ਟਰੈਕਟਰ ਖੜੇ ਆ ਬਾਈ।
ਹਾਂ
ਕੋਈ ਵੀ ਟਰੈਕਟਰ ਲੈਣਾ ਹੋਵੇ ਸ਼ਰਮੇ ਨੂੰ ਫੋਨ ਕਰ ਲਿਓ, ਤਲਵੰਡੀ ਸਾਬੋ। ਆ ਮੇਰਾ ਘਰ ਦੇ ਬਾਹਰ ਕੇ ਖੜਾ ਬਾਈ ਮੈਂ, ਸੰਗਤ ਰੋਡ ਤੇ ਮੇਰਾ ਘਰ ਆ।
ਸਹੀ ਗੱਲ ਆ ਜੀ, ਬਿਲਕੁਲ। ਹੂੰ
ਉਹ ਸਾਹਮਣੇ ਟੋਕੇ ਵਾਲੀ ਮਸ਼ੀਨ ਲੱਗੀ ਆ ਆਪਣੇ ਘਰ ਦੇ ਨਾਲ।
ਸਹੀ ਗੱਲ ਆ।
ਠੀਕ ਹੈ ਗੱਲ। ਤਲਵੰਡੀ ਸਾਬੋ ਸੰਗਤ ਰੋਡ ਤੇ ਘਰ ਆ ਮੇਰਾ। ਜੇ ਬੁੱਧਵਾਰ ਤੋਂ ਬਿਨਾਂ ਕਿਸੇ ਨੇ ਘਰੇ ਆਉਣਾ ਬਾਈ।
ਹੂੰ
ਹੁਣ ਇੱਕ ਗੱਲ ਹੋਰ ਦੱਸ ਦੇਣਾ, ਭਾਵੇਂ ਮੰਡੀ ਤੇ ਆ ਜਾਓ ਤੇ ਭਾਵੇਂ ਘਰੇ ਆ ਜਾਓ, ਨਾ ਸ਼ਰਮਾ ਘਰੇ ਕਮਿਸ਼ਨ ਲਵੇ ਤੇ ਨਾ ਸ਼ਰਮਾ ਮੰਡੀ ਤੇ ਕਮਿਸ਼ਨ ਲਵੇ, ਨਾ ਕਮਿਸ਼ਨ ਦੇਗੇ ਤੇ ਨਾ ਲੇਗੇ।
ਠੀਕ ਹੈ ਜੀ। ਨਾ ਲਈਏ, ਸਹੀ ਗੱਲ ਆ ਜਮਾ।
ਸਹੀ ਹੈ ਨਾ? ਜਦੋਂ ਆਪਾਂ ਆਹ ਦਸ ਪੰਦਰਾਂ ਹਜ਼ਾਰ ਰੁਪਏ ਨਾਲ ਨਹੀਂ ਰਾਜਦੇ, ਦੋ ਚਾਰ ਹਜ਼ਾਰ ਨਾਲ ਨਹੀਂ ਰਾਜਦੇ।
ਹਾਂ ਹਾਂ
ਠੀਕ ਹੈ ਜਸਪ੍ਰੀਤ।
ਸਹੀ ਗੱਲ ਆ।
ਤੇ ਆਪਣੇ ਯਾਰ ਦੋਸਤਾਂ ਦਾ ਮੈਂ ਦੋ ਕੁ ਦਾ ਨਾਂ ਲੈਦਾ।
ਲੈ ਦੇ ਲੈ ਦੇ।
ਇੱਕ ਤਾਂ ਸਰਬੀ ਆ
ਹੂੰ
ਆਪਣਾ ਦੋਸਤ ਸਪੇਨ ਵਾਲਾ,
ਹੂੰ
ਤੇ ਬਹੁਤ ਬਹੁਤ ਧੰਨਵਾਦ ਬਾਈ ਦਾ।
ਹੂੰ
ਤੇ ਮਿੱਤਰ ਆ ਯਾਰ ਮੇਰਾ ਭਰਾ, ਦੋ ਤਿੰਨ ਵਾਰੀ ਗੱਲ ਨਾ ਹੋਵੇ ਨਾ ਜੀ ਨਹੀਂ ਲੱਗਦਾ।
ਹੂੰ
ਤੇ ਮੇਰਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ।
ਹਾਂ
ਤੇ ਬਾਈ ਬਣ ਕੇ ਵੀਡੀਓ ਨੂੰ ਦੱਬ ਕੇ ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਵੀਰ ਬਣ ਕੇ। ਤੇ ਜਸਪ੍ਰੀਤ ਵੀ ਵਿਚਾਰਾ ਇੱਕ ਉਮੀਦ ਜੀ ਲੈ ਕੇ ਆਉਂਦਾ ਹੁੰਦਾ ਕਿ ਯਾਰ ਮੇਰੀ ਵੀਡੀਓ ਚੱਲੂਗੀ, ਹਨਾ?
ਹਾਂ ਹਾਂ ਸਹੀ ਗੱਲ ਆ ਜਮਾ।
ਕਿਉਂ ਜਸਪ੍ਰੀਤ? ਸ਼ਰਮਾ ਤਲਵੰਡੀ ਸਾਬੋ ਵਾਲਾ ਬਾਈ ਚੈਨਲ ਆਪਣਾ ਹੀ ਆ। ਤੇ ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ ਸ਼ਰਮੇ ਨੂੰ ਯਾਦ ਕਰ ਲਿਓ, ਜਾਇਜ਼ ਰੇਟ ਦੇ ਵਿੱਚ ਟਰੈਕਟਰ ਦੇਵਾਂਗੇ। ਠੀਕ ਹੈ ਜਰਾ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਰ।
ਸਹੀ ਗੱਲ।